ਵਾਹਿਗੁਰੂ
ਵਾਹਿਗੁਰੂ ਜੀ
ਵਾਹਿਗੁਰੂ ਜੀ
ਜੀ ਕਾ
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 ਖਾਲਸਾ,
ਖਾਲਸਾ, ਵਾਹਿਗੁਰੂ
ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕੀ ਫਤਿਹ।
ਜੀ ਕੀ ਫਤਿਹ। ਬਿਲਾਵਲ ਮਹੱਲਾ ਪੰਜਵਾ। ਮਨ ਕਿਆ ਕਹਤਾ ਹਉ ਕਿਆ ਕਹਤਾ, ਜਾਨ ਪ੍ਰਵੀਨ ਠਾਕੁਰ ਪ੍ਰਭ ਮੇਰੇ, ਤਿਸ ਆਗੈ ਕਿਆ ਕਹਤਾ। ਰਹਾਉ। ਅਨ ਬੁੱਲੇ ਕੋ ਤੁਹੀ ਪਛਾਨੈ, ਜੋ ਜੀਅਨ ਮਹਿ ਹੋਤਾ। ਅਨਬੋਲੇ ਇਕੱਠਾ ਨਹੀਂ ਕਹਿ ਦੇਣਾ, ਪਾਠ ਇਕੱਠਾ ਹੀ ਹੈ, ਵਿੱਚ ਥੋੜੀ ਜਿਹੀ ਡੈਸ਼ ਦੇ ਕੇ ਉਚਾਰਨ ਕਰਨਾ। ਅਨ ਪੋਲਾ ਬੋਲਣਾ, ਬੋਲੇ ਕਸ ਕੇ ਬੋਲਣਾ ਹੈ। ਅਨ ਬੋਲੇ ਕਉ ਤੁਹੀ ਪਛਾਨੈ, ਤੂਹੀ ਤੇ ਦੁਲੈਂਕੜ ਨਹੀਂ ਲਾ ਦੇਣੇ, ਔਂਕੜ ਤੁਹੀ ਪਛਾਨੈ। ਇੱਥੇ ਵਿਸਰਾਮ ਹੈ। ਜੋ ਜੀਵਨ ਮਹਿ ਹੋਤਾ। ਰੇ ਮਨ ਕਾਏ ਕਹਾ ਲਉ ਡਹਿ ਕਹੈ, ਰੇ ਮਨ ਕਾਏ ਇੱਥੇ ਠਮਕ, ਕਹਾ ਲਉ ਡਹਿ ਕਹੈ ਇੱਥੇ ਵਿਸਰਾਮ। ਜੋ ਪੇਖਤ ਹੀ ਸੰਗ ਸੁਨਤਾ, ਐਸੋ ਜਾਨ ਭਏ ਮਨ ਆਨੰਦ, ਆਨ ਨਾ ਬਿਓ ਕਰਤਾ। ਕਹੁ ਨਾਨਕ ਗੁਰ ਭਏ ਦਇਆਰਾ, ਹਰ ਰੰਗ ਨ ਕਬਹੂ ਲਹਿਤਾ।
ਬਿਲਾਵਲ ਮਹੱਲਾ ਪੰਜਵਾ। ਨਿੰਦਕ ਐਸੇ ਹੀ ਝਰ ਪਰੀਐ।
ਜੀ ਨਿੰਦਕ ਪਦ ਤੇ ਵਿਸਰਾਮ ਹੈ।
ਇਹ ਨੀਸਾਨੀ ਸੁਣਹੁ ਤੁਮ ਭਾਈ, ਜਿਉ ਕਾਲਰ ਭੀਤ ਗਿਰੀਐ। ਰਹਾਉ। ਜੋ ਦੇਖੈ ਛਿਦਰ ਤੋ ਨਿੰਦਕ ਉਮਾਹੈ, ਭਲੋ ਦੇਖ ਦੁਖ ਭਰੀਐ।
ਜੋ ਦੇਖੈ ਛਿਦਰ, ਜਦੋਂ ਕਿਸੇ ਵਿੱਚ ਥੋੜਾ ਜਿਹਾ ਨੁਕਸ ਦੇਖਦਾ ਹੈ ਤਾਂ ਉਹ ਨਿੰਦਕ ਉਮਾ ਹੈ, ਤਾਂ ਨਿੰਦਕ ਜਿਹੜਾ ਬੜਾ ਖੁਸ਼ ਹੁੰਦਾ ਹੈ। ਭਲੋ ਦੇਖ, ਕਿਸੇ ਦਾ ਚੰਗਾ ਪੱਖ ਦੇਖਦਾ ਤੇ ਦੁੱਖ ਭਰੀਐ, ਦੁੱਖ ਦੇ ਵਿੱਚ ਭਰ ਜਾਂਦਾ ਹੈ। ਇਹ ਨਿੰਦਕ ਦੀ ਨਿਸ਼ਾਨੀ ਹੈ।
ਆਠ ਪਹਿਰ ਚਿਤਵੈ ਨਹੀਂ ਪਹੁੰਚੈ, ਬੁਰਾ ਚਿਤਵਤ ਚਿਤਵਤ ਮਰੀਐ।
ਆਠ ਪਹਿਰ ਚਿਤਵੈ ਇੱਥੇ ਠਮਕ ਹੈ, ਨਹੀਂ ਪਹੁੰਚੈ ਇੱਥੇ ਵਿਸਰਾਮ ਹੈ। ਬੁਰਾ ਚਿਤਵਤ ਚਿਤਵਤ ਮਰੀਐ।
ਨਿੰਦਕ ਪ੍ਰਭੂ ਭੁਲਾਇਆ, ਕਾਲ ਨੇਰੈ ਆਇਆ।
ਹਾਂਜੀ, ਨਿੰਦਕ ਪਦ ਤੇ ਯਮਕ ਲਾ ਦੇਣੀ ਹੈ। ਨਿੰਦਕ ਪ੍ਰਭੂ ਭੁਲਾਇਆ, ਕਾਲ ਨੇਰੈ ਆਇਆ।
ਹਰ ਜਨ ਸਿਉ ਬਾਦ ਉਠਰੀਐ।
ਇਸ ਨੂੰ ਉਠਰੀਆ ਹੀ ਉਚਾਰਨ ਕਰਨਾ, ਊੜੇ ਤੋਂ ਡੈਸ਼ ਦੇ ਕੇ ਉਠਰੀਆ।
ਨਾਨਕ ਕਾ ਰਾਖਾ ਆਪ ਪ੍ਰਭ ਸੁਆਮੀ, ਕਿਆ ਮਾਨਸ ਬਪੁਰੇ ਕਰੀਐ।
ਬਿਲਾਵਲ ਮਹੱਲਾ ਪੰਜਵਾ। ਐਸੇ ਕਾਹੇ ਭੂਲ ਪਰੇ।
ਐਸੇ ਪਦ ਤੇ ਵਿਸਰਾਮ ਲਾ ਦੇਣਾ ਹੈ। ਐਸੇ ਕਾਹੇ ਭੂਲ ਪਰੇ।
ਕਰਹਿ ਕਰਾਵਹਿ ਮੂਕਰ ਪਾਵਹਿ, ਪੇਖਤ ਸੁਣਤ ਸਦਾ ਸੰਗ ਹਰੇ। ਰਹਾਉ। ਕਾਚ ਬਿਹਾਜਨ ਕੰਚਨ ਛਾਡਨ, ਬੈਰੀ ਸੰਗ ਹੇਤ ਸਾਜਣ ਤਿਆਗ ਖਰੇ।
ਕਾਚ ਬਿਹਾਜਨ ਇੱਥੇ ਠਮਕ, ਕੰਚਨ ਛਾਡਨ ਇੱਥੇ ਵਿਸਰਾਮ, ਬੈਰੀ ਸੰਗ ਹੇਤ ਇੱਥੇ ਠਮਕ, ਸਾਜਨ ਤਿਆਗ ਖਰੇ।
ਹੋਵਨ ਕੌਰਾ ਅਨਹੋਵਨ ਮੀਠਾ, ਵਿਖਿਆ ਮਹਿ ਲਪਟਾਏ ਜਰੇ। ਅੰਧ ਕੂਪ ਮਹਿ ਪਰਿਓ ਪ੍ਰਾਨੀ, ਭਰਮ ਗੁਬਾਰ ਮੋਹ ਬੰਦ ਪਰੇ।
ਗੁਬਾਰ ਪੋਲਾ ਹੀ ਬੱਬੇ ਨਾਲ ਬੋਲਣਾ, ਗੁਬਾਰ ਨਹੀਂ ਕਹਿ ਦੇਣਾ। ਭਰਮ ਗੁਬਾਰ ਮੋਹ ਬੰਦ ਪਰੇ।
ਕਹੋ ਨਾਨਕ ਪ੍ਰਭ ਹੋਤ ਦਇਆਰਾ, ਗੁਰ ਭੇਟੈ ਕਾਢੈ ਬਾਹ ਫਰੇ।
ਬਿਲਾਵਲ ਮਹੱਲਾ ਪੰਜਵਾ। ਮਾਨ ਤਨ ਰਸਨਾ ਹਰ ਚੀਨਾ, ਭਏ ਅਨੰਦਾ ਮਿਟੇ ਅੰਦੇਸੇ। ਸਰਬ ਸੂਖ ਮੋ ਕਉ ਗੁਰ ਕੀਨਾ, ਸਰਬ ਸੂਖ ਮੋ ਕਉ ਗੁਰ ਦੀਨਾ। ਮੋ ਕਉ ਪਦ ਤੇ ਠਹਿਰਾ ਦੇਣਾ। ਸਰਬ ਸੂਖ ਮੋ ਕਉ ਗੁਰ ਦੀਨਾ। ਰਹਾਉ। ਸਿਆਣਪ ਤੇ ਸਭ ਭਈ ਸਿਆਣਪ, ਪ੍ਰਭ ਮੇਰਾ ਦਾਨਾ ਬੀਨਾ। ਹਾਥ ਦੇ ਰਾਖੈ ਆਪਣੇ ਕਉ, ਕਾਹੂ ਨਾ ਕਰ ਤੇ ਕਛ ਖੀਨਾ। ਇਹ ਪਾਠ ਧਿਆਨ ਨਾਲ ਉਚਾਰਨ ਕਰਨਾ ਹੈ, ਕਰਤੇ ਪਾਠ ਵੱਖਰਾ ਕਰਨਾ ਹੈ, ਇਕੱਠਾ ਨਹੀਂ ਬੋਲਣਾ। ਕਰ ਤੇ ਹਾਥ ਦੇ ਰਾਖੈ ਇੱਥੇ ਠਮਕ, ਆਪਣੇ ਕਉ ਇੱਥੇ ਵਿਸਰਾਮ, ਕਾਹੂ ਨਾ ਕਰ ਤੇ ਇੱਥੇ ਠਮਕ, ਕਛ ਖੀਨਾ। ਬਲ ਜਾਵੋ ਦਰਸ਼ਨ ਸਾਧੂ ਕੈ, ਜਿਹ ਪ੍ਰਸਾਦ ਹਰ ਨਾਮ ਲੀਨਾ। ਕਹੋ ਨਾਨਕ ਠਾਕੁਰ ਭਾਰੋਸੈ, ਕਹੂ ਨਾ ਮਾਨਿਓ ਮਨ ਛੀਨਾ।
ਬਿਲਾਵਲ ਮਹੱਲਾ ਪੰਜਵਾ। ਗੁਰ ਪੂਰੈ ਮੇਰੀ ਰਾਖ ਲਈ, ਅੰਮ੍ਰਿਤ ਨਾਮ ਹਿਰਦੇ ਮਹਿ ਦੀਨੋ।
ਇਹ ਪੂਰਾ ਗੁਰ ਪੂਰਾ ਪਾਠ ਹੀ ਸੁੱਧ ਪਾਠ ਹੈ, ਮੁੱਖ ਪਾਠ ਹੈ। ਕਈ ਪੋਥੀਆਂ 'ਚ ਪੂਰੇ ਲਾਂ ਨਾਲ ਛਪਿਆ ਹੋਇਆ, ਪਰ ਪੂਰਾ ਦੁਲਾਵਾਂ ਨਾਲ ਸ਼ੁੱਧ ਹੈ।
ਅੰਮ੍ਰਿਤ ਨਾਮ ਹਿਰਦੇ ਮਹਿ ਦੀਨੋ, ਜਨਮ ਜਨਮ ਕੀ ਮੈਲ ਗਈ। ਰਹਾਉ। ਨਿਵਰੇ ਦੂਤ ਦੁਸ਼ਟ ਬੈਰਾਈ।
ਨਿਵਰੇ ਇਥੇ ਯਮਕ ਲਾ ਦੇਣੀ ਹੈ। ਦੂਤ ਦੁਸ਼ਟ ਬੈਰਾਈ।
ਨਿਵਰੇ ਦੂਤ ਦੁਸ਼ਟ ਬੈਰਾਈ, ਗੁਰ ਪੂਰੇ ਕਾ ਜਪਿਆ ਜਾਪ। ਕਹਾ ਕਰੈ ਕੋਈ ਬੇਚਾਰਾ, ਪ੍ਰਭ ਮੇਰੇ ਕਾ ਬੜ ਪਰਤਾਪ। ਸਿਮਰ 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 ਸੁਖ ਪਾਇਆ, ਚਰਨ ਕਮਲ ਰਖ ਮਨ ਮਾਹੀ। ਤਾ ਕੀ ਸਰਨ ਪਰਿਓ ਨਾਨਕ ਦਾਸ, ਜਾਤ ਉਪਰ ਕੋ ਨਾਹੀ।
ਬਿਲਾਵਲ ਮਹੱਲਾ ਪੰਜਵਾ। ਸਦਾ ਸਦਾ ਜਪੀਐ ਪ੍ਰਭ ਨਾਮ, ਜਰਾ ਮਰਾ ਕਛ ਦੂਖ ਨਾ ਵਿਆਪੈ, ਆਗੈ ਦਰਗਹਿ ਪੂਰਨ ਕਾਮ। ਰਹਾਉ। ਆਪ ਤਿਆਗ ਪਰੀਐ ਨਿਤ ਸਰਣੀ, ਗੁਰ ਤੇ ਪਾਈਐ ਏਹੁ ਨਿਧਾਨ। ਜਨਮ ਮਰਨ ਕੀ ਕਟੀਐ ਫਾਸੀ, ਸਾਚੀ ਦਰਗਹਿ ਕਾ ਨਿਸ਼ਾਨ। ਜੋ ਤੁਮ ਕਰਹੁ ਸੋਈ ਭਲ ਮਾਨੋ, ਮਨ ਤੇ ਛੂਟੈ ਸਗਲ ਗੁਮਾਨ। ਕਹੋ ਨਾਨਕ ਤਾ ਕੀ ਸਰਣਾਈ, ਜਾ ਕਾ ਕੀਆ ਸਗਲ ਜਹਾਨ।
ਬਿਲਾਵਲ ਮਹੱਲਾ ਪੰਜਵਾ। ਮਨ ਤਨ ਅੰਤਰ ਪ੍ਰਭ ਆਹੀ, ਹਰ ਗੁਣ ਗਾਵਤ ਪਰ ਉਪਕਾਰ ਨਿਤ। ਤਿਸ ਰਸਨਾ ਕਾ ਮੂਲ ਕਿਛ ਨਾਹੀ। ਇਹ ਵਿਸਰਾਮ ਧਿਆਨ ਨਾਲ ਲਾਉਣਾ। ਹਰ ਗੁਣ ਗਾਵਤ ਇੱਥੇ ਠਮਕ, ਪਰ ਉਪਕਾਰ ਨਿਤ ਇੱਥੇ ਵਿਸਰਾਮ ਹੈ। ਤਿਸ ਰਸਨਾ ਕਾ ਮੂਲ ਇੱਥੇ ਠਮਕ, ਕਿਛ ਨਾਹੀ। ਰਹਾਉ। ਕੋਲ ਸਮੂਹ ਉਦਰੇ ਖਿਨ ਭੀਤਰ, ਜਨਮ ਜਨਮ ਕੀ ਮਲ ਲਾਹੀ। ਸਿਮਰ ਸਿਮਰ ਸੁਆਮੀ ਪ੍ਰਭ ਆਪਣਾ, ਅਨੰਦ ਸੇਤੀ ਵਿਖਿਆ ਬਾਨ ਗਾਹੀ। ਸਿਮਰ ਸਿਮਰ ਸੁਆਮੀ ਪ੍ਰਭ ਆਪਣਾ, ਇੱਥੇ ਵਿਸਰਾਮ। ਅਨੰਦ ਸੇਤੀ ਵਿਖਿਆ ਬਾਨ ਗਾਹੀ, ਬਨਗਾਹੀ ਇਕੱਠਾ ਨਹੀਂ ਕਹਿਣਾ, ਵੱਖਰਾ ਪਾਠ ਕਰਨਾ, ਵਿਖਿਆ ਬਾਨ ਗਾਹੀ। ਚਰਨ ਪ੍ਰਭੂ ਕੇ ਬੋਹਿਤ ਪਾਏ, ਭਵ ਸਾਗਰ ਪਾਰ ਪਰਾਹੀ। ਸੰਤ ਸੇਵਕ ਭਗਤ ਹਰ ਤਾਕੇ, ਨਾਨਕ ਮਨ ਲਾਗਾ ਹੈ ਤਾਹੀ।
ਬਿਲਾਵਲ ਮਹੱਲਾ ਪੰਜਵਾ। ਧੀਰੋ ਦੇਖ ਤੁਮਾਰੇ ਰੰਗਾ।
ਧੀਰੋ ਪਦ ਤੇ ਵਿਸਰਾਮ ਹੈ।
ਧੀਰੋ ਦੇਖ ਤੁਮਾਰੇ ਰੰਗਾ, ਤੂਹੀ ਸੁਆਮੀ ਅੰਤਰ ਜਾਮੀ, ਤੂੰ ਹੀ ਵਸਹਿ ਸਾਧ ਕੈ ਸੰਗਾ।
ਇੱਕ ਪਦ ਹੈ ਔਂਕੜ ਨਾਲ ਤੁਹੀ, ਦੂਸਰਾ ਹੈ ਤੂਹੀ ਦਲੈਂਕੜ ਨਾਲ, ਧਿਆਨ ਨਾਲ ਬੋਲਨੇ ਹਨ।
ਰਹਾਉ। ਖਿਨ ਮਹਿ ਥਾਪ ਨਿਵਾਜੇ ਠਾਕੁਰ, ਨੀਚ ਕੀਟ ਤੇ ਕਰਹਿ ਰਾਜੰਗਾ।
ਨੀਚ ਕੀਟ ਤੇ ਕਰਹਿ ਰਾਜੰਗਾ।
ਕਬਹੂ ਨਾ ਬਿਸਰੈ ਹੀਏ ਮੋਰੇ ਤੇ, ਨਾਨਕ ਦਾਸ ਇਹੀ ਦਾਨ ਮੰਗਾ।
ਇਸ ਨੂੰ ਇਹੀ ਨਹੀਂ ਕਹਿਣਾ, ਇਹੀ ਉਚਾਰਨ ਕਰਨਾ, ਈੜੀ ਸਿਆਰੀ ਹਾਹੇ ਬਿਆਰੀ, ਇਹੀ ਦਾਨ ਮੰਗਾ।
ਬਿਲਾਵਲ ਮਹੱਲਾ ਪੰਜਵਾ। ਅਚੁੱਤ ਪੂਜਾ ਜੋਗ ਗੋਪਾਲ।
ਅਚੁੱਤ ਪਦ ਤੇ ਯਮਕ ਲਾ ਦੇਣੀ ਹੈ। ਅਚੁੱਤ ਪੂਜਾ ਜੋਗ, ਇੱਥੇ ਵਿਸਰਾਮ ਹੈ। ਗੋਪਾਲ।
ਮਨ ਤਨ ਅਰਪ ਰਖੋ ਹਰ ਆਗੈ, ਸਰਬ ਜੀਆ ਕਾ ਹੈ ਪ੍ਰਤਪਾਲ। ਰਹਾਉ। ਸਰਣ ਸਮਰੱਥ ਅਕਥ ਸੁਖ ਦਾਤਾ, ਕਿਰਪਾ ਸਿੰਧ ਬਡੋ ਦਇਆਲ। ਕੰਠ ਲਾਏ ਰਾਖੈ ਆਪਣੇ ਕੋ, ਤਿਸ ਨੂੰ ਲੱਗੈ ਨਾ ਤਾਤੀ ਬਾਲ।
ਤਿਸ ਨੂੰ ਲੱਗੈ ਨਾ ਤਾਤੀ ਬਾਲ।
ਦਾਮੋਦਰ ਦਇਆਲ ਸੁਆਮੀ, ਸਰਵ ਸੰਤ ਜਨਾ ਧਨ ਮਾਲ। ਨਾਨਕ ਜਾਚਕ ਦਰਸ ਪ੍ਰਭ ਮਾਗੈ,
ਨਾਨਕ ਜਾਚਕ ਦਰਸ ਪ੍ਰਭ ਮਾਗੈ।
ਸੰਤ ਜਨਾ ਕੀ ਮਿਲੈ ਰਵਾਲ।
ਬਿਲਾਵਲ ਮਹੱਲਾ ਪੰਜਵਾ। ਸਿਮਰਤ ਨਾਮ ਕੋਟ ਜਤਨ ਭਏ। ਸਾਧ ਸੰਗ ਮਿਲ ਹਰ ਗੁਣ ਗਾਏ, ਜਮ ਦੂਤਨ ਕੋ ਤਰਾਸ ਅਹੇ। ਰਹਾਉ। ਜੇਤੇ ਪੁਨਹ ਚਰਨ ਸੇ ਕੀਨੇ, ਮਾਨ ਤਨ ਪ੍ਰਭ ਕੇ ਚਰਨ ਗਹੇ। ਜੇਤੇ ਪੁਨਹ ਚਰਨ ਸੇ ਕੀਨੇ, ਇੱਥੇ ਵਿਸਰਾਮ। ਮਾਨ ਤਨ ਪ੍ਰਭ ਕੇ ਚਰਨ ਗਹੇ। ਆਵਣ ਜਾਣ ਭਰਮ ਭਉ ਨਾਠਾ, ਜਨਮ ਜਨਮ ਕੇ ਕਿਲਵਿਖ ਦਹੇ। ਨਿਰਭਉ ਹੋਏ ਭਜੋ ਜਗ ਦੀਸੈ, ਇਹੋ ਪਦਾਰਥ ਵੱਡ ਭਾਗ ਲਹੇ। ਕਰ ਕਿਰਪਾ ਪੂਰਨ ਪ੍ਰਭ ਦਾਤੇ, ਨਿਰਮਲ ਜਸ ਨਾਨਕ ਦਾਸ ਕਹੇ।
ਸ੍ਰੀ ਸਹਿਜ ਪਾਠ ਸੇਵਾ, ਸ੍ਰੀ ਸਹਿਜ ਪਾਠ ਸੇਵਾ।